ਇਹਦਾ ਹਿਸਾਬ ਹੋਣਾ ਚਾਹੀਦਾ ਦੱਬਣ।
ਅਰੇ ਜਵਾਨ ਨਹੀਂ ਹੈ, ਦੱਬਣ ਸਿੱਖ ਲੇਗਾ ਤੇ ਕੰਮ ਦੱਬਣ ਤੋਂ ਸਿੱਖ ਲੇਗਾ। ਇਹ ਟ੍ਰੇਨ ਕਰ ਸਕਣੀ ਤੈਨੂੰ ਟ੍ਰੇਨਿੰਗ ਆਈ ਵੀ ਹੈ ਨਾ, ਇਹ ਹੈਗੇ ਕੱਚ ਵਾਲੇ
ਉਹ ਦੇਖ ਦੇ ਪੜ ਕੇ ਤਾਂ ਦੇਖ, ਜੋ ਚੀਜ਼ ਨਹੀਂ ਹੋਣੀ ਕਿਸੇ ਜਿਸ ਤਰ੍ਹਾਂ ਤੋਂ ਕਰ ਰਿਹਾ ਫਿਰ।
ਜਿੱਦਣ ਮੈਂ ਮੰਗੇ
ਉਹ ਲਾ ਦੇਣ ਦੇ ਉਹਦਾ ਕੰਧ ਖਾਸੇ ਦਿਨ ਰੱਖਣੇ, ਚੱਕ ਦੇਣੇ ਆ।
ਇਹਨੂੰ ਖਾ ਦੇ ਆਪਾਂ ਵੱਢ ਗਾ।
ਹਿਸਾਬ ਪਹਿਲਾਂ ਹਿਸਾਬ ਉਹ ਲਾਣ ਦੇ ਨੇ, ਇੱਕ ਮਿੰਟ ਬਾਅਦ ਦੇਖ ਹਿਸਾਬ ਲਾਣ ਦੇ ਪਹਿਲਾਂ।
ਗੁੰਮੇ ਤੋਂ ਕੰਮ ਕਰਦੇ ਛੇੜਨਾ।
ਉਹ ਸਾਹ ਵਾਲੀ ਬਾਤ ਨਹੀਂ, ਪਿੱਛੇ ਪੈਰ ਘੁੰਮ ਗਿਆ ਤਾਂ ਤੇਰਾ ਬੱਗਿਆ ਤਾਂ ਨਾ ਪਰੇ ਨੂੰ।
ਉਹ ਬਾਈ ਮਾੜੀ ਕੰਮ ਚੱਲ ਰਿਹਾ ਤੇ ਇੱਟਾਂ ਚੜਾ ਰਹੇ ਆ ਉੱਪਰ, ਮਸ਼ੀਨ ਆਪਾਂ ਨੇ ਲਾ ਰੱਖੀ ਆ। ਤੇ ਆਪਾਂ ਨੇ ਵੀਰੇ ਚਾਰ ਹਜ਼ਾਰ ਇੱਟ ਉੱਪਰ ਚੜਾਉਣੀ ਅੱਜ, ਤੇ ਉਹ ਰੇਤੇ ਦੀ ਟਰੈਲੀ ਚੜਾਉਣੀ ਆ ਤੇ ਮਸ਼ੀਨ ਲਾ ਰੱਖੀ ਆ। ਤੇ ਪਹਿਲਾਂ ਵੀ ਚਾਰ ਹਜ਼ਾਰ ਚੜਾਈ ਸੀ, ਮਤਲਬ ਮਾੜੀ ਬਣ ਰਹੀ ਆ ਆਪਣੇ ਪਿੰਡ ਕੀ। ਤੇ ਲੱਗੀ ਚਾਰ ਹਜ਼ਾਰ ਇੱਟ ਤੇ ਹੋਰ ਹੀ ਚਾਰ ਹਜ਼ਾਰ ਚੜਾਉਣ ਲੱਗੇ ਆ। ਤੇ ਸੁੱਖੀ ਵੀਰ ਸਾਡਾ ਟਰੈਲੀ ਦੀ ਸੇਵਾ, ਤੇ ਸਾਡਾ ਚਿੜੀ ਵੀਰ ਕੀ ਉਂਗਲੀ ਆ ਗਈ ਵਿਚਾਰੇ ਕੀ, ਇਹ ਉਂਗਲੀ ਵੱਢ ਗਈ। ਦੇਖਾਂ ਵੀਰੇ, ਓਹੋ ਟਾਂਕੇ ਲਗਾਏ ਤੇਰਾ ਤਾਂ ਅੱਜ। ਤੇ ਉਹ ਆਪਣੇ ਪਿੰਡ ਕੀ ਮਾੜੀ ਆ ਬਾਈ। ਤੇ ਉੱਧਰ ਦੇਖੋ ਜੀਰੀ ਪੱਕੀ ਹੋਈ ਆ। ਤੇ ਫੋੜ ਛੱਤੀ ਸੌ, ਸੌਰੀ ਸਵਰਾਜ ਲੱਗ ਰਿਹਾ ਅੱਜ, ਪਹਿਲਾਂ ਆਪਾਂ ਫੋੜ ਗਏ ਚੜਾਈਆਂ ਦੀ। ਤੇ ਪ੍ਰੀਤ ਡਰਾਈਵਰ ਦੇਖੋ ਮਸ਼ੀਨ ਕਿਸ ਤਰ੍ਹਾਂ ਚੱਕਾਗਾ ਉਹਦੇ।
ਓਏ ਸਾਈਕਲ ਟੁੱਟ ਗਿਆ, ਭਰ ਲੈ ਕਰੋ।
ਹੌਲੀ ਹੌਲੀ
ਚੱਲ ਹੋ ਜਾ ਬਾਬੇ।
ਖਿੱਚੀ ਮੜੀ,
ਇਹ ਰੇੜੀ ਦੇਖੀ ਕਿੱਧਰ ਤੁਰਨ ਲੱਗਿਆ।
ਖਿੱਚੀ
ਮੈਂ ਨਹੀਂ ਆਂਦਾ।
ਖਿੱਚਦੇ ਮੜਾ ਜਾ, ਮੈਂ ਵੀਡੀਓ ਬਣਾ ਰਿਹਾ। ਪ੍ਰੀਤ ਨੂੰ ਚਲਾਣੀ ਨਹੀਂ ਆਉਂਦੀ ਉਹ। ਇਹ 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 ਹੌਲੀ
ਪਿਆਰ ਕਰ, ਪਿਆਰ ਕਰ। ਉਧਰ ਨਾ ਚਲਾ ਲਈ।
ਆ ਦੇਖ, ਇਹ ਸਾਰਾ ਹੀ ਟੇਢਾ ਹੋ ਜਾ।
ਓਏ ਥੋੜੀਆਂ ਵਿੱਚ ਚੱਲ ਚਲੇਗਾ ਤਾਂ ਕੱਟ ਕਰ ਓਏ, ਜੋ ਵੀ ਕੱਟਦੇ ਕੁੰਡੇ
ਉਹ ਸਵੇਰੇ ਕੀ ਬਾਤ
ਬੂਟਾ ਦੇਖ। ਚੱਲ
ਓਏ ਛੋੜ ਨਾ ਉਂਗਲੀ, ਭੈਣ ਚੂਟੀ ਵੜਦੀ।
ਚੱਲ
ਚੱਲ
ਦੇਖ, ਚਲਾਣਾ ਹੀ ਆਂਦੀ ਵੀ ਤੈਨੂੰ ਓਏ।
ਚੱਲ ਕਰ ਖਾਲੀ ਨੂੰ। ਤੇ ਚੱਠੇ ਲਾ ਰਹੇ ਆ ਬਾਈ ਉੱਪਰ ਆਪਾਂ। ਚਾਰ ਹਜ਼ਾਰ ਇੱਟ ਚੜਾਣੀ ਆ ਚੜੀ ਅੱਜ।